ਮੋਹਾਲੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਉਸ ਦੇ ਨਾਲ ਹੀ ਜਿਹੜੀਆਂ ਕਾਰਾਂ ਨੇ ਉਹਨਾਂ ਨੂੰ ਵੀ ਜ਼ਬਤ ਕਰ ਲਿਆ ਗਿਆ ਹੈ। ਲੁੱਟ ਖੋਹ ਦੇ ਮਾਮਲੇ ਦੇ ਵਿੱਚ ਜਿਹੜੇ ਮੁਜਰਮ ਨੇ ਉਹ ਗ੍ਰਿਫਤਾਰ ਕੀਤੇ ਨੇ। ਸਾਡੇ ਨਾਲ ਸਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਰ, ਕਿੰਨੇ ਮੁਜਰਮ ਸੀ ਤੇ ਕਦੋਂ ਤੋਂ ਤੁਸੀਂ ਇਸ ਦੇ ਪਿੱਛੇ ਲੱਗੇ ਹੋਏ ਸੀ?
ਇਹ ਮੈਮ 21 ਤਰੀਕ, 21-22 ਦੀ ਰਾਤ ਨੂੰ ਪਹਿਲਾਂ ਜਿਹੜਾ ਇਨਸੀਡੈਂਟ ਹੋਇਆ ਸੀਗਾ ਆਪਣੀ ਸੁਹਾਣੇ ਦੇ ਏਰੀਆ ਦੇ ਵਿੱਚੋਂ ਜਿਹੜੀ ਇਹ ਗੱਡੀ ਖੋਈ ਗਈ ਸੀਗੀ, ਤੇ ਉਸ ਇਨਸੀਡੈਂਟ ਤੋਂ ਬਾਅਦ ਕੰਸੈਕਿਊਟਿਵਲੀ ਜਿਹੜਾ ਹੈਗਾ ਥੋੜ੍ਹੇ ਕੁ ਦਿਨਾਂ ਬਾਅਦ ਹੀ ਜਿਹੜਾ ਦੂਜਾ ਇਨਸੀਡੈਂਟ ਹੀ ਸੇਮ ਉਸੀ ਮੋਡਸ ਆਪਰੈਂਡੀ ਤੇ ਹੋਇਆ ਸੀਗਾ। ਸੋ ਉਸੀ ਦੇ ਬੇਸ ਤੇ ਨਾਲ ਦੀ ਨਾਲ ਜਿਹੜੀ ਟੀਮਾਂ ਸਾਡੀਆਂ ਪਹਿਲਾਂ ਹੀ, ਕਿਉਂਕਿ ਗੱਡੀ ਖੋਈ ਸੀ, ਵਰਕ ਔਨ ਕਰ ਰਹੇ ਸੀਗੇ, ਨਾਲ ਦੀ ਨਾਲ ਦੂਜੀ ਗੱਡੀ ਦਾ ਇਮੀਡੀਏਟਲੀ ਆਪਾਂ ਐਕਟ ਕਰਦੇ ਹੋਏ ਜਦ ਕੀਤਾ ਤਾਂ ਇਹਦੇ ਵਿੱਚ ਜਿਹੜੇ ਹੈਗੇ ਇਨੀਸ਼ੀਅਲੀ ਪਹਿਲਾਂ ਜਿਹੜੀ ਤਿੰਨ ਦੋਸ਼ੀ ਆ ਜਿਹੜੇ ਕਿ ਸਿਰਸਾ 'ਚ ਇਹਨਾਂ ਨੇ ਦੂਜੀ ਗੱਡੀ ਖੋਹ ਕਰਨ ਤੋਂ ਬਾਅਦ ਠਾਰ ਲਈ ਸੀ ਹਰਿਆਣੇ, ਉੱਥੋਂ ਇਹਨਾਂ ਨੂੰ ਮੌਕੇ ਤੇ ਗੱਡੀ ਸਮੇਤ ਜਿਹੜਾ ਅਰੈਸਟ ਕੀਤਾ ਗਿਆ ਸੀਗਾ। ਫਿਰ ਇਹਨਾਂ ਦੀ ਨਿਸ਼ਾਨਦੇਹੀ ਤੇ ਫਿਰ ਜਿਹੜਾ ਚੌਥਾ ਦੋਸ਼ੀ ਆ, ਜਿਹੜਾ ਕਿ ਰਾਜਪੁਰੇ ਨੂੰ ਬਿਲੋਂਗ ਕਰਦਾ ਸੀਗਾ, ਉਹਨੂੰ ਵੀ ਅਰੈਸਟ ਕੀਤਾ ਗਿਆ। ਤੇ ਜਿਹੜੀ ਪਹਿਲੀ ਗੱਡੀ ਜਿਹੜੀ ਸੀਗੀ ਉਹਦਾ ਨੰਬਰ ਚੇਂਜ ਕਰਕੇ ਇਹਨਾਂ ਨੇ ਇੱਕ ਬਠਿੰਡੇ ਆਪਣੇ ਜਿਹੜਾ ਏਰੀਆ ਸੀਗਾ ਜਿੱਥੇ ਕਿ ਖੁਦ ਤਿੰਨ ਮੁੰਡੇ ਰਹਿਣ ਵਾਲੇ ਸੀਗੇ, ਉੱਥੇ ਤੇ ਇੱਕ ਗ੍ਰੰਥੀ ਕੋਲ ਆਪਣੇ ਜਿਹੜਾ ਹੈਗਾ ਬਿਮਾਰੀ ਦਾ ਬਹਾਨਾ ਲਾ ਕੇ ਹੈਗਾ ਜਿਹੜੇ ਇੱਕ ਗੱਡੀ ਜਿਹੜੀ ਹੈਗੀ ਉੱਥੇ ਗਿਰਵੀ ਰੱਖ ਆਏ ਸੀਗੇ ਤੇ ਉਹਦੇ ਕੋਲੋਂ ਪੈਸੇ ਲੈ ਲਏ ਸੀਗੇ। ਸੋ ਉਹ ਗੱਡੀ ਰਿਕਵਰ ਕਰ ਲਿੱਤੀ ਗਈ ਹੈ। ਜਿਹੜੇ ਦੋਨੋਂ ਡਰਾਈਵਰਸ ਦੇ ਮੋਬਾਈਲ ਫੋਨ ਸੀਗੇ ਜਿਹੜੇ ਕਿ ਇਹਨਾਂ ਨੇ ਖੋਹ ਕੀਤੇ ਸੀ ਗੱਡੀਆਂ ਦੇ ਨਾਲ, ਉਹ ਵੀ ਰਿਕਵਰ ਕਰ ਲਿੱਤੇ ਗਏ ਨੇ। ਈਵਨ ਜਿਹੜਾ ਥਰਡ ਮੋਬਾਈਲ ਜਿਹਦੇ ਤੇ ਉਹ ਮਰਿਆ ਹੋਇਆ ਵਿਅਕਤੀ, ਜੋ ਕਿ ਉਹ ਵੀ ਬੰਦਾ ਜਿਹੜਾ ਸੀ ਬੇਸਿਕਲੀ ਤਾਂ ਪਿੱਛੋਂ ਬਠਿੰਡੇ ਨੂੰ ਬਿਲੋਂਗ ਕਰਦਾ ਸੀਗਾ, ਉਹ ਜਿਹੜਾ ਮੋਬਾਈਲ ਫੋਨ ਜਿਹੜਾ ਉਹ ਸਿਮ ਯੂਜ਼ ਕਰ ਰਹੇ ਸੀਗੇ, ਉਹ ਵੀ ਸਾਡੀ ਸੀਆਈਏ ਟੀਮ ਨੇ ਰਿਕਵਰ ਕਰ ਲਿਆ। ਬਾਕੀ ਇਹਨਾਂ ਦਾ ਜਿਹੜਾ ਹੈਗਾ ਆਪਾਂ ਸਾਰਾ ਟਰੈਕ ਰਿਕਾਰਡ ਚੈੱਕ ਕਰਾ ਰਹੇ ਹਾਂ। ਫਿਲਹਾਲ ਜਿਹੜਾ ਰਾਜਪੁਰੇ ਵਾਲਾ ਲੜਕਾ ਹੈਗਾ ਜਿਹਨੂੰ ਅਰੈਸਟ ਕੀਤਾ ਗਿਆ, ਉਹਦੇ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਪਰਚਾ ਦਰਜ ਆ। ਬਾਕੀ ਡਿਟੇਲਡ ਇੰਟਰੋਗੇਸ਼ਨ ਵੀ ਇਹ ਗੱਡੀਆਂ ਕਿਸੇ ਹੋਰ ਕ੍ਰਾਈਮ 'ਚ ਜਾਂ ਇਸ ਤੋਂ ਪਹਿਲਾਂ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਉਹ ਸਾਰਾ ਕਲੀਅਰ ਕੀਤਾ ਜਾ ਰਿਹਾ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਜੀ।
ਸਰ, ਉਸ ਦੇ ਨਾਲ ਹੀ ਜਿਸ ਤਰ੍ਹਾਂ ਇਨਡਰਾਈਵ ਐਪ ਦੀ ਮਦਦ ਦੇ ਨਾਲ ਇਹਨਾਂ ਦੇ ਵੱਲੋਂ ਇਹ ਜੋ ਵੀ ਘਟਨਾ ਸੀ ਉਹਨੂੰ ਪੂਰੀ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਕੀ ਲੱਗਦਾ ਹੈ ਕਿ ਉਸ ਨੂੰ ਲੈ ਕੇ ਵੀ ਜਾਗਰੂਕ ਕਰਨ ਦੀ ਲੋੜ ਹੈ?
ਮੈਮ, ਇਹਦੇ 'ਚ ਇਹ ਹੈ ਕਿ ਹੁਣ ਉਹ ਸਾਰਾ ਦੇਖੋ ਕੰਪਨੀ ਨੂੰ ਫੀਚਰਸ ਬਾਰੇ ਸੋਚਣਾ ਚਾਹੀਦਾ ਐਜ਼ ਟੂ ਕਿ ਕਿੱਦਾਂ ਕਿ ਚੰਗੀ ਪੁਖਤਾ ਤਰੀਕੇ ਨਾਲ ਜਿਹੜੇ ਹੈਗੇ ਆ, ਜਿਹੜਾ ਰਾਈਡਰ ਹੈ ਜਿਹੜਾ ਕਿ ਬੈਕ ਐਪ ਬੁੱਕ ਕਰਾ ਰਿਹਾ, ਉਹ ਕਿਵੇਂ ਉਹਦੀ ਹੋਰ ਆਇਡੈਂਟੀਫਿਕੇਸ਼ਨ ਜਿਹੜੀ ਹੈ ਪੁਖਤਾ ਕੀਤੀ ਜਾ ਸਕਦੀ ਹੈ, ਸੋ that ਜਿਹੜਾ ਡਰਾਈਵਰ ਨੂੰ ਵੀ ਹੈਗਾ ਪਛਾਣਨਾ ਈਜ਼ੀ ਹੋਵੇ ਵੀ ਜਿਹੜੀ ਗੱਡੀ ਬੁੱਕ ਹੋ ਰਹੀ ਹੈ ਵਾਕਈ ਜਿਹਨੇ ਬੁੱਕ ਕਰਾਈ ਉਹੀ ਬੰਦਾ ਗੱਡੀ ਨੂੰ ਬੈਠਣ ਲੱਗਿਆ ਕਿ ਜਾਂ ਕੋਈ ਹੋਰ ਤੀਸਰਾ ਬੰਦਾ ਤਾਂ ਨਹੀਂ ਯੂਜ਼ ਕਰ ਰਿਹਾ। ਸੋ ਉਹ ਕੰਪਨੀ ਵਾਲਿਆਂ ਨੂੰ ਵੀ ਚਾਹੀਦਾ ਉਹ ਆਪਣੀ ਜਿਹੜੀ ਹੈ ਐਪ ਦੇ ਉੱਪਰ ਵਰਕ ਅਪੋਨ ਕਰਨ ਜੀ।
ਸਰ, ਉਸ ਦੇ ਨਾਲ ਹੀ ਇਹਨਾਂ ਦਾ ਅਕਸਰ ਹੀ ਅਸੀਂ ਦੇਖਦੇ ਹਾਂ ਜਦੋਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਕਨੈਕਸ਼ਨ ਬਾਹਰ ਦੇ ਨਿਕਲਦੇ ਆ, ਤਾਂ ਇਹਨਾਂ ਦੇ ਕਨੈਕਸ਼ਨ ਪੰਜਾਬ ਤੋਂ ਬਾਹਰ ਨਜ਼ਰ ਆ ਰਹੇ ਨੇ?
ਫਿਲਹਾਲ ਹਾਲੇ ਤਾਂ ਨਹੀਂ ਹੈ ਮੈਮ, ਪਰ ਜਦੋਂ ਇਹਨਾਂ ਨੇ ਠਾਰ ਆਪਣੀ ਸਿਰਸੇ 'ਚ ਕੀਤੀ ਹੈ, ਸੋ ਇਹਨਾਂ ਦਾ ਉੱਥੇ ਕਿਸੇ ਮਾੜੇ ਅਨਸਰ ਨਾਲ ਕੋਈ ਤਾਲਮੇਲ ਤਾਂ ਨਹੀਂ ਸੀਗਾ ਜਾਂ ਰਾਜਪੁਰੇ ਵਾਲੇ ਦਾ ਕੋਈ ਵੀ ਹੈ, ਉਹ ਸਾਰਾ ਆਪਾਂ ਹਾਲੇ ਪੁੱਛਗਿੱਛ ਜਿਹੜੀ ਹੈਗੀ ਉਹ ਡਿਟੇਲ 'ਚ ਕਰ ਰਹੇ ਹਾਂ। ਰਿਮਾਂਡ 4 ਦਿਨ ਦਾ ਸਾਡੇ ਕੋਲ ਹੈਗਾ, ਉਹ ਸਾਰੇ ਜਿਹੜੇ ਪਹਿਲੂ ਕਲੀਅਰ ਕੀਤੇ ਜਾਣ।
ਜ਼ਬਤ ਕੀਤਾ ਗਿਆ ਹੁਣ ਤੱਕ?
ਮੈਮ, ਹੁਣ ਤੱਕ ਦੋ ਗੱਡੀਆਂ ਜੀ, ਤਿੰਨ ਮੋਬਾਈਲ ਫੋਨ ਹੈਗੇ ਨੇ, ਉਹ ਸਾਰੇ ਜ਼ਬਤ ਕਰ ਲਿੱਤੇ ਗਏ ਨੇ।
ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਵੱਡੀ ਕਾਮਯਾਬੀ ਜਿਹੜੀ ਹੈ ਮੋਹਾਲੀ ਪੁਲਿਸ ਨੂੰ ਮਿਲੀ ਹੈ, ਤਾਂ ਤਿੰਨ ਗੱਡੀਆਂ ਜਿਹੜੀਆਂ ਨੇ ਜ਼ਬਤ ਕਰ ਲਈਆਂ ਗਈਆਂ, ਉਸ ਦੇ ਨਾਲ ਹੀ ਜਿੰਨੇ ਵੀ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਹਾਲੀ ਪੁਲਿਸ ਦੇ ਵੱਲੋਂ ਇਨਡਰਾਈਵ ਦੀ ਮਦਦ ਦੇ ਨਾਲ ਜਿਹੜਾ ਆ ਇਹਨਾਂ ਮੁਲਜ਼ਮਾਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤੇ ਉਸ ਘਟਨਾ ਨੂੰ ਪੂਰਨ ਤੌਰ ਤੇ ਕਹਿ ਸਕਦੇ ਹਾਂ ਕਿ ਕਾਬੂ ਕਰਨ ਦੇ ਲਈ CIA staff ਜਿਹੜਾ ਹੈ ਉਹ ਕਾਮਯਾਬ ਰਿਹਾ ਹੈ। ਤਾਂ ਅੱਜ ਜਿੱਥੇ ਅਕਸਰ ਹੀ ਸਾਈਬਰ ਕ੍ਰਾਈਮ ਦੀਆਂ ਗੱਲਾਂ ਹੁੰਦੀਆਂ ਹਨ, ਉੱਥੇ ਹੀ ਜੇ ਆਰੋਪੀਆਂ ਦੀ ਗੱਲ ਕਰੀ ਜਾਵੇ ਤਾਂ ਲਗਾਤਾਰ ਅਜਿਹੇ ਆਰੋਪੀ ਪੈਦਾ ਹੁੰਦੇ ਰਹਿੰਦੇ ਹਨ, ਪਰ ਕਿਤੇ ਨਾ ਕਿਤੇ ਪੁਲਿਸ ਦੇ ਵੱਲੋਂ ਲਗਾਤਾਰ ਆਪਰੇਸ਼ਨਸ ਵੀ ਚਲਾਏ ਜਾ ਰਹੇ ਨੇ ਤੇ ਉਸ ਦੇ ਨਾਲ ਹੀ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਸਾਈਬਰ ਕ੍ਰਾਈਮ ਕਰਕੇ ਕੁਝ ਜਿਹੜੇ ਮੁਲਾਜ਼ਮ ਹੁੰਦੇ ਨੇ ਉਹ ਲਗਾਤਾਰ ਫਸਦੇ ਰਹਿੰਦੇ ਨੇ ਜਾਂ ਫਿਰ ਕੋਈ ਵੀ ਆਮ ਵਿਅਕਤੀ ਫਸਦੇ ਰਹਿੰਦੇ ਆ, ਤਾਂ ਉਸ ਦੇ ਲਈ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਅੱਜ ਮੋਹਾਲੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਵੀਡੀਓ ਜਰਨਲਿਸਟ ਲਾਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.